ਲਓ ਪਿਆਰਿਓ, ਸਵੇਰ ਦਾ ਟਾਈਮ ਹੋ ਗਿਆ ਸਾਢੇ ਕੁ ਛੇ, ਪੌਣੇ ਸੱਤ ਦਾ। ਬਸ ਹੁਣ ਆਪਾਂ ਨਿਕਲਦੇ ਹਾਂ, ਚਾਲੇ ਪਾਉਣੇ ਆ। ਦਰਸ਼ਨ ਇਸ਼ਨਾਨ ਤਾਂ ਆਪਾਂ ਕੱਲ੍ਹ ਕਰ ਲਏ ਸੀ, ਬਹੁਤ ਖੁੱਲ੍ਹਾ ਟਾਈਮ ਸੀ ਆਪਣੇ ਕੋਲ। ਬਸ ਹੁਣ ਚਾਹ ਚੂਹ ਛਕ ਕੇ, ਇੱਕ ਵਾਰ ਤਾਂ ਛਕ ਲਈ, ਦੂਜੀ ਵਾਰ ਫੇਰ ਛਕਦੇ ਹਾਂ। ਹੁਣ ਚਾਹ ਛਕ ਕੇ ਫੇਰ ਨਿਕਲਦੇ ਹਾਂ ਅੱਗੇ ਨੂੰ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲਓ ਪਿਆਰਿਓ, ਸਾਹਮਣੇ ਲੰਗਰ ਹਾਲ ਸੀ ਇਹ ਭੂਰੀ ਵਾਲਿਆਂ ਦਾ। ਆਹ ਜਿਹੜਾ ਰਾਤ ਤੁਹਾਨੂੰ ਦਿਖਾਇਆ ਸੀ ਲਗਜ਼ਰੀ ਹੋਟਲ, ਹੋਟਲ ਦਾ ਹੀ ਕੰਮ ਆ ਇਹ, ਸਰਾਂ ਦਾ ਇਹਨੂੰ ਕੀ ਕਹਿ ਸਕਦੇ ਆਂਗੇ। ਆਹ ਥੱਲੇ ਪਾਰਕਿੰਗ ਆ ਇਹਦੀ। ਆਹ ਲਓ ਪਿਆਰਿਓ, ਆਹ ਕਮਰਾ ਸੀ ਜਿਹੜਾ ਆਪਾਂ ਨੂੰ ਮਿਲਿਆ ਸੀਗਾ। ਆਹ ਲਓ, ਆਹ ਵਾਸ਼ਰੂਮਾਂ ਨਾਲ ਇਹ 'ਚ ਇੰਡੀਅਨ ਸੀਟ ਲੱਗੀ ਹੋਈ ਆ, ਟੂਟੀਆਂ ਨੇ, ਗੀਜ਼ਰ ਗੂਜ਼ਰ ਨਹੀਂ ਹੈਗਾ। ਆਹ ਐ ਮੰਜੇ ਰੱਖੇ ਹੋਏ ਨੇ ਲੋਹੇ ਦੇ, ਉੱਤੇ ਚਾਹ ਵਿਛਾਈ ਹੋਈ ਆ ਚਾਦਰ। ਇਹ ਸੌ ਰੁਪਏ ਦੇ ਵਿੱਚ ਮਿਲਿਆ ਸੀ। ਆਹ ਲਓ, ਚਲੋ ਜੀ, ਹੁਣ ਆਪਾਂ ਪਾਈਏ ਚਾਲੇ, ਅੱਠ ਵੱਜਣ ਵਾਲੇ ਆ, ਅੱਗੇ ਜਾ ਕੇ ਮਿਲਦੇ ਆ। ਲਓ ਪਿਆਰਿਓ, ਆਪਾਂ ਹੁਣ ਇੱਥੋਂ ਚਾਲੇ ਪਾਉਣ ਲੱਗੇ ਆ, ਅੱਠ ਕੁ ਵੱਜ ਗਏ। ਵਧੀਆ, ਆਪਾਂ ਚਾਹ ਪਾਣੀ ਛਕ ਲਿਆ ਸੀਗਾ ਤੇ ਸਵੇਰੇ ਦਰਸ਼ਨ ਵੀ ਕਰਿਆ ਆਏ ਸੀ, ਵੈਸੇ ਤਾਂ ਸ਼ਾਮ ਨੂੰ ਹੀ ਆਪਾਂ ਜਾ ਆਏ ਸੀ ਸਾਰੇ। ਚਲੋ ਹੁਣ ਇੱਥੋਂ ਚਾਲੇ ਪਾਉਂਦੇ ਆ, ਨਿਕਲਦੇ ਆ ਅਗਲੇ ਸਫ਼ਰ ਤੇ। ਰਾਹ 'ਚ ਇੱਕ ਬਾਈ ਆ ਜਗਤਾਰ, ਉਹਨੂੰ ਮਿਲਣਾ ਆਪਾਂ ਤੇ ਉਹਦੇ ਨਾਲ ਰਾਹ 'ਚ ਸਲਾਹ ਵਗੈਰਾ ਕਰਨੀ ਆ। ਉਹ ਬਾਈ ਨੇ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਕਰਿਆ ਹੋਇਆ। ਚਲੋ ਜੀ, ਹੁਣ ਚਾਲੇ ਪਾਈਏ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰੋਂ ਆਪਾਂ ਹੁਣ ਆਏ ਆ ਇੱਧਰੋਂ, ਤੇ ਹੁਣ ਆਪਾਂ ਇੱਥੇ ਨਿਕਲਿਆ ਏ ਆਹ ਸੂਏ ਤੇ। ਹੁਣ ਇੱਧਰ ਨੂੰ ਜਾ ਕੇ ਫਿਰ ਆਪਾਂ ਰਾਮਾ ਮੰਡੀ ਵਾਲਾ ਰੋਡ ਪੈਣਾ ਗਾ, ਇੱਧਰ ਨੂੰ ਜਾਣਾ ਸਿੱਧਾ। ਹੁਣ ਜਸਤਾਨੇ ਪਾਏ ਹੋਏ ਨੇ ਆਹ, ਹੁਣ ਠੰਡ ਲੱਗਦੀ ਆ ਸਾਜਰੇ ਸਾਜਰੇ ਜਦੋਂ ਤੁਰੇ ਆ। ਅੱਗੇ ਤਾਂ ਆਪਾਂ ਨੌ ਸਾਢੇ ਨੌ ਤੁਰਦੇ ਰਹੇ ਆ ਦੋ ਦਿਨ, ਆ ਸਾਜਰੇ ਤੁਰੇ ਆ, ਠੰਡ ਲੱਗਦੀ ਆ। ਚਲੋ ਜੀ, ਚੱਲਦੇ ਆ ਹੁਣ ਅੱਗੇ। ਆਹ ਲਓ ਪਿਆਰਿਓ, ਆਹ ਸੂਏ ਦੇ ਨਾਲ ਨਾਲ ਵਾਲਾ ਰੋਡ ਆ ਇਹ। ਇਹ ਹੁਣ ਸਾਹਮਣੇ ਜਾ ਕੇ ਰਾਮਾ ਮੰਡੀ ਵਾਲੇ ਰੋਡ ਤੇ ਚੜ ਜੂਗਾ, ਉਹ ਵੱਡਾ ਰੋਡ ਹੋਊਗਾ। ਸਵੇਰੇ ਸਵੇਰੇ ਠੰਡ ਲੱਗਦੀ ਆ ਪੂਰੀ। ਇਹਦਾ ਮਤਲਬ ਸਾਜਰੇ ਤੁਰਨਾ ਤਾਂ ਦਸਤਾਨੇ ਦੂਨੇ ਪਾ ਕੇ, ਇੱਕ ਹੱਥ ਜਿਵੇਂ ਦਸਤਾਨਾ ਪਾਇਆ, ਦੂਜਾ ਹੱਥ ਸੁੰਨ ਆ ਪੂਰਾ ਮੇਰਾ। ਅਕਾਲ ਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਚੱਕਰਵਰਤੀ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਆ ਲਓ ਪਿਆਰਿਓ, ਇਧਰੋਂ ਆਏ ਆ ਸੂਏ ਵਾਲਾ ਰੋਡ, ਹੁਣ ਆਪਾਂ ਇੱਧਰ ਨੂੰ ਜਾਣਾ। ਉਹ ਲਿਖਿਆ ਰਾਮਾ ਮੰਡੀ ਡੱਬ ਵਾਲੀ।
ਲਓ ਪਿਆਰਿਓ, ਆਪਾਂ ਹੁਣ ਰਾਮਾ ਮੰਡੀ 'ਚ ਦਾਖਲ ਹੋ ਗਏ। ਆਹ ਦੇਖੋ, ਇਹ ਰਾਮਾ ਮੰਡੀ ਆ। ਇੱਥੋਂ ਇੱਥੋਂ ਅੱਗੇ ਇੱਕ ਆਉਣਾ ਰਾਮਸਰਾ, ਉੱਥੋਂ ਫਿਰ ਉਹ ਬਾਈ ਦੇ ਪਿੰਡ ਨੂੰ ਰਾਹ ਮੁੜਨਾ, ਜਗਤਾਰ ਬਾਈ ਦੇ। ਉੱਥੇ ਆਪਾਂ ਬੈਠਾਂਗੇ ਘੰਟਾ ਦੋ ਘੰਟੇ, ਗੱਲਾਂ ਬਾਤਾਂ ਮਾਰਾਂਗੇ, ਬਾਈ ਤੋਂ ਰਾਹ ਰੂਹ ਪੁੱਛਾਂਗੇ ਤੇ ਪ੍ਰਸਾਦੇ ਵਗੈਰਾ ਛਕਾਂਗੇ ਉੱਥੇ। ਆਹ ਲਓ, ਆਹ ਸਾਰਾ ਰਾਮਾ ਮੰਡੀ ਆ। ਆਹ ਲਓ, ਸਾਜਰੇ ਤੁਰਨ ਨਾਲ ਨਾ ਬਾੜ ਦਾ ਵਧੀਆ ਨਿਕਲਦੀ ਆ, ਠੰਡ ਜੀ ਹੁੰਦੀ ਆ, ਬੰਦਾ ਥੱਕਦਾ ਜਿਹਾ ਨਹੀਂ। ਹਲੋ ਪਿਆਰਿਓ, ਅੱਗੇ ਫਾਟਕ ਲੱਗੇ ਹੋਏ ਨੇ। ਆਹ ਲਓ, ਤਾਂ ਜਾਮ ਲੱਗਿਆ ਹੋਇਆ ਰਾਮਾ ਮੰਡੀ। ਇੱਥੋਂ ਮੋੜ ਮੁੜਦਾ, ਆਹ ਦੇਖੋ, ਇਧਰੋਂ ਆਏ ਆ ਆਪਾਂ। ਉਹ ਪਰੇ ਵੀ ਪਤਾ ਨਹੀਂ ਕਿੱਧਰ ਨੂੰ ਜਾਂਦੀ ਆ ਸੜਕ। ਚਲੋ ਜੀ, ਆਹ ਲਓ ਪਿਆਰਿਓ, ਦੇਖੋ ਕਿੱਡੀ ਲਾਈਨ ਲੱਗ ਗਈ। ਇਹ ਟ੍ਰੇਨ ਟਰੂਨ ਲੱਗੀ ਸੀ ਫਾਟਕਾਂ ਕਰਕੇ। ਆਹ ਤੇਲ ਵਾਲੀ ਟਰੱਕ ਨੇ ਸਾਰੇ, ਆਹ ਟੈਂਕਰ ਜੇ, ਉਹ ਅੱਗੇ ਟਰੱਕ ਖੜੇ ਨੇ। ਪਹਿਲਾਂ ਉਧਰਲੀ ਲਾਈਨ ਲੰਘੀ ਆ, ਫੇਰ ਹੁਣ ਆਹ ਲੰਘੂਗੀ। ਆਹ ਲਓ, ਇਹਨੇ ਮਤਲਬ ਮੈਨੂੰ ਲੱਗਦਾ ਪਹਿਲਾਂ ਜਿਹੜੇ ਲੰਘੇ ਨੇ ਨਾ, ਉਹ ਪਹਿਲਾਂ ਟ੍ਰੇਨ ਲੰਘੀ ਹੋਣੀ ਆ, ਆਹ ਟ੍ਰੇਨ ਹੋਰ ਲੰਘਣੀ ਆ। ਆਹ ਦੇਖੋ ਕਿੰਨਾ ਜਾਮ ਲੱਗਿਆ। ਇੱਧਰ ਨੂੰ ਚੱਲੀ ਆ ਇਹ ਲਾਲਗੜ੍ਹ, ਬਠਿੰਡਾ, ਸਿਰਸਾ, ਬਠਿੰਡਾ। ਲਓ ਪਿਆਰਿਓ, ਆਹ ਦੇਖੋ ਸਰੋਂ ਲੱਗੀ ਹੋਈ ਕਿੰਨੀ ਵਧੀਆ। ਇਹ ਫਾਟਕਾਂ ਤੋਂ ਬਾਅਦ ਇਦਾਂ ਦਾ ਰਾਹ ਆ ਗਿਆ ਪੱਟੀ ਵਾਲਾ। ਬਾ ਅੱਗੇ ਤਿੰਨ ਤਿੰਨ ਕਿਲੋਮੀਟਰਾਂ ਦੇ ਪਿੰਡ ਆਉਣ ਵਾਲਾ ਰਾਰੰਗ ਪਿੰਡ ਆ, ਰਾਰੰਗ। ਉੱਥੇ ਰੁਕ ਕੇ ਪ੍ਰਸਾਦਾ ਪਾਣੀ ਛਕਾਂਗੇ, ਕਿਉਂਕਿ ਅੱਜ ਆਪਾਂ ਸਾਜਰੇ ਨਿਕਲੇ ਚਾਹ ਪੀ ਕੇ ਗੁਰੂ ਘਰ ਤੋਂ। ਚਲੋ ਜੀ। ਲਓ ਪਿਆਰਿਓ, ਆ ਇੱਧਰ ਰੋਡ ਛੱਡਿਆ ਆਪਾਂ ਮੇਨ, ਥੋੜਾ ਜਿਹਾ ਆਪਾਂ ਪੁੱਠੇ ਪਾਸੇ ਨੂੰ ਲੰਘ ਗਏ ਸੀ ਪਹਿਲਾਂ। ਜ਼ਿਆਦਾ ਤਾਂ ਨਹੀਂ, ਚਾਰ ਪੰਜ ਕਿਲੋਮੀਟਰ ਦਾ ਗੇੜ ਪੈ ਗਿਆ ਆਪਾਂ ਨੂੰ। ਉਹ ਫਾਟਕਾਂ ਤੋਂ ਆਪਾਂ ਸਿੱਧਾ ਨਿਕਲ ਗਏ, ਸਿੱਧਾ ਨਹੀਂ, ਉੱਥੋਂ ਥੋੜਾ ਜਿਹਾ ਅੱਗੇ ਹੋ ਕੇ ਖੱਬੇ ਪਾਸੇ ਨੂੰ ਹੋਣਾ ਸੀ, ਫਿਰ ਥੋੜਾ ਜਿਹਾ ਉੱਪਰ ਦੀ ਘੁੰਮ ਕੇ ਆਏ ਆ ਹੁਣ। ਆ ਪਿੰਡ ਦੇ ਜਿਹੜੇ ਬਾਹਰ-ਬਾਹਰ ਘਰ ਨੇ ਉਹ ਆ ਗਏ, ਨਾਰੰਗ ਪਿੰਡ। ਆਹ ਪਿੰਡ 'ਚ ਹੀ ਆਉਣਾ ਸੀ ਆਪਾਂ। ਹੁਣ ਲੱਭਦੇ ਆ ਬਾਈ ਦਾ ਘਰ।
ਲਓ ਪਿਆਰਿਓ, ਇੱਥੇ ਹੁਣ ਆਪਾਂ ਆ ਗਏ ਸੀ ਬਾਈ ਦੇ ਪਿੰਡ, ਜਗਤਾਰ ਬਾਈ ਦੇ। ਤੇ ਇੱਥੇ ਫਿਰ ਬਾਈ ਕੋਲ ਗੱਲਾਂ ਬਾਤਾਂ ਮਾਰੀਆਂ, ਬਹੁਤ ਚਿਰ ਗੱਲਾਂ ਬਾਤਾਂ ਮਾਰੀਆਂ। ਘੁੰਮਣ ਵਾਲੇ ਬੰਦੇ ਤੁਹਾਨੂੰ ਪਤਾ ਫਿਰ ਮੱਤ ਮਿਲ ਜਾਂਦੀ ਆ। ਤੇ ਹੁਣ ਆ ਬਾਈ ਦੇ ਕੋਲ ਨਾਲ ਆਏ ਆ ਖੇਤ 'ਚ, ਬਾਈ ਪਾਣੀ ਛੱਡ ਰਿਹਾ ਕਿਆਰਿਆਂ 'ਚ। ਅੱਜ ਦੇਖਦੇ ਆ ਕੀ ਬਣਦਾ ਗੱਲਬਾਤ। ਆਪਣਾ ਪਹਿਲਾਂ ਰੂਟ ਹੋਰ ਸੀਗਾ, ਹਨੂੰਮਾਨਗੜ੍ਹ ਹੋ ਗਏ, ਤੇ ਫਿਰ ਬਾਈ ਨੇ ਦੱਸਿਆ, ਬਾਈ ਕਹਿੰਦਾ ਵੀ ਉੱਧਰ ਦੀ ਘੁੰਮ ਕੇ ਕਾਹਨੂੰ ਜਾਣਾ, ਇੱਥੋਂ ਸਿਰਸੇ ਨੂੰ ਜਾ, ਉਹ ਨਾਲੇ ਥੋੜ੍ਹੀ ਜਿਹੀ ਬਾਟ ਕੱਟੀ ਜਾਂਦੀ ਆ। ਤੇ ਹੁਣ ਆਪਾਂ ਉਹੀ ਰੂਟ ਬਣਾਵਾਂਗੇ, ਦੇਖਦੇ ਹਾਂ, ਨਹੀਂ ਸਵੇਰੇ ਚੱਲਾਂਗੇ ਇੱਥੋਂ, ਸਵੇਰੇ ਚੱਲ ਕੇ ਸਿਰਸਾ, ਉਹ ਥੋੜ੍ਹਾ ਜਿਹਾ ਰੂਟ ਕੱਟਿਆ ਜਾਂਦਾ। ਆਹ ਦੇਖੋ ਪੰਛੀ ਦੇਖੋ ਕਿਵੇਂ ਫਿਰਦੇ ਨੇ, ਆਹ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਅੱਜ ਰੁਕੇ ਹੋਏ ਆ ਬਾਈ ਜਗਤਾਰ ਕੋਲ। ਤੇ ਹੋਰ ਜਗਤਾਰ ਬਾਈ
ਠੀਕ ਹੈ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਕੋਈ ਨਹੀਂ, ਸੁਣ ਲਓ ਫੋਨ। ਇਹ ਬਾਈ ਨੇ ਨਾ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਕਰਿਆ ਹੋਇਆ, ਦੇਖਿਆ ਹੀ ਹੋਣਾ ਤੁਸੀਂ। ਤੇ ਮਤਲਬ ਬਹੁਤ ਮਤਲਬ ਚੜ੍ਹਦੀ ਕਲਾ ਵਾਲਾ ਕੰਮ ਆ ਉਹ। ਆਪਣਾ ਪਟਨਾ ਸਾਹਿਬ ਤੋਂ ਸ਼ੁਰੂ ਹੋ ਕੇ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਆਪਣੇ ਗਏ ਨੇ, ਅਨੰਦਪੁਰ ਸਾਹਿਬ, ਫਿਰ talwandi sabo, ਦੋ ਭਾਗਾਂ ਵਿੱਚ ਕਰਿਆ ਹੋਇਆ। ਆਪਾਂ ਇੱਥੇ ਤਾਂ ਰੁਕੇ ਆ ਵੀ ਇੱਕ ਤਾਂ ਬਾਈ ਤੋਂ ਅੱਜ ਜਾਣਕਾਰੀ ਲੈਣੀ ਆ ਪੂਰੀ, ਕਿਉਂਕਿ ਇਹਨਾਂ ਨੇ ਇਹ ਸਫ਼ਰ ਗਾਏ ਹੋਏ ਨੇ ਪਹਿਲਾਂ, ਤੇ ਕੁਝ ਸਫ਼ਰ ਬਾਰੇ ਜਾਣਕਾਰੀ। ਕਿਉਂ ਬਾਈ?
ਹਾਂਜੀ ਹਾਂ, ਬਹੁਤ ਵਧੀਆ ਜੀ ਤੁਸੀਂ ਆਏ।
ਹਾਂ
ਤੇ ਬਾਈ ਵੀ ਰਿੰਕੂ ਤੁਸੀਂ ਜਾਣਦੇ ਹੋ, ਵੀਡੀਓ ਦੇਖਦੇ ਰਹਿੰਦੇ ਹੋ, ਚੜ੍ਹਦੀ ਕਲਾ ਵਾਲਾ ਸਿੰਘ ਹੈ। ਤੇ ਕਾਫੀ ਸਮੇਂ ਤੋਂ ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿੱਦਾਂ ਦਾ ਦੇਖਦੇ ਸਫ਼ਰ, ਮੈਂ ਵੀ ਬਾਈ ਨੂੰ ਬਹੁਤ ਸਮੇਂ ਤੋਂ ਦੇਖਦਾ ਆ ਰਿਹਾ ਤੇ ਬਾਈ ਵੀ ਮੇਰੇ ਸਫ਼ਰਨਾਮੇ ਦੇਖਦਾ ਰਹਿੰਦਾ ਹੈ। ਤੇ ਕਾਫੀ ਫੋਨ ਤੇ ਗੱਲਬਾਤ ਹੁੰਦੀ ਰਹੀ ਸੀ, ਪਹਿਲੀ ਵਾਰ ਬੰਦੇ ਨਾਲ ਰੂਬਰੂ ਹੋਏ ਆ ਤੇ ਅੱਜ ਦੀ ਰਾਤ ਆਪਣੇ ਕੋਲ ਰੁਕਣਗੇ। ਸਫ਼ਰਾਂ ਦੀਆਂ ਗੱਲਾਂ ਬਾਤਾਂ ਤੇ ਬਾਈ ਤੋਂ ਵੀ ਸਿੱਖਣ ਨੂੰ ਕੁਝ ਮਿਲੂਗਾ ਜਿਹੜਾ ਸਾਡੇ ਪੱਲੇ ਹੈਗਾ, ਤੇ ਅਸੀਂ ਵੀ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹੀ ਸਫ਼ਰਨਾਮੇ ਹੁੰਦੇ ਆ ਜਿਹੜੇ ਕੋਲੇ ਆਪਾਂ ਰੱਖ ਕੇ ਬੈਠੇ ਰਹਿੰਦੇ, ਜਿਹੜਾ ਗਿਆਨ ਹੈ ਗਿਆਨ ਦਿੱਤੇ ਤੋਂ ਹੀ ਵੱਧ ਹੈ।
ਹਾਂ,
ਜੇ ਆਪਾਂ ਆਪਣੇ ਹੰਕਾਰ 'ਚ ਕਈ ਵਾਰੀ ਹੁੰਦਾ ਵੀ ਕਹਿੰਦੇ ਯਾਰ ਵੀ ਅਸੀਂ ਤਾਂ ਬਾਹਲੇ ਸਫ਼ਰਨਾਮੇ ਕੀਤੇ ਵੀ ਇਸ ਸਫ਼ਰ ਕਰ ਲਏ, ਵੀ ਈਗੋ ਨਾ ਚੱਕੋ ਤੇ ਸਿੱਖਣਾ ਜ਼ਰੂਰੀ ਹੈ ਤੇ ਸਿਖਾਉਣਾ ਵੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਹਾਂ ਹਾਂ, ਈਗੋ ਨਾ ਚੱਕੋ, ਸਿਖਾਉਣਾ ਜ਼ਰੂਰੀ ਆ। ਅੱਜ ਆਪਾਂ ਬਾਈ ਕੋਲ ਹੀ ਰੁਕਦੇ ਆ ਤੇ ਬਾਈ ਤੋਂ ਤਜਰਬੇ ਲੈਂਦੇ ਆ, ਬਹੁਤ ਸਾਰੇ ਤਜਰਬੇ ਨੇ, ਉਹ ਲੈਂਦੇ ਆ ਅੱਜ ਰਾਤ। ਚਲੋ ਠੀਕ ਆ ਜੀ, ਧੰਨਵਾਦ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ।
ਇਹ ਲਾਉਣ ਦਾ ਕਿਵੇਂ? ਨਹੀਂ ਨਹੀਂ, ਆਪਣੇ ਜੂਨ ਚ ਲਾਇਆ ਬਾਈ ਸਾਰਾ। ਬਾਈ ਉਹ ਤੋਂ ਕਰਦਾ ਹੁਣ ਤਾਂ ਬੱਸ ਜ਼ਿਆਦਾ ਬਾਬੇ ਜੀ।
ਆਹ ਲਓ ਪਿਆਰਿਓ, ਇਹ ਰਾਮਾ ਮੰਡੀ ਆ, ਰਾਮਾ ਮੰਡੀ ਸ਼ਹਿਰ ਤੇ ਉਹਦੀ ਮੰਡੀ। ਇੱਥੇ ਆਪਾਂ ਬਾਈ ਨਾਲ ਆਏ ਆ, ਉਹਨਾਂ ਦੇ ਕੋਈ ਯਾਰ ਦੋਸਤ ਦਾ ਵਿਆਹ ਹੈਗਾ, ਉਹਨੇ ਰਾਸ਼ਨ ਪੈਕ ਕਰਾਉਣਾ ਸੀ। ਆਹ ਦੇਖੋ ਸਾਰੀਆਂ ਦੁਕਾਨਾਂ, ਆਹ ਭਾਂਡਿਆਂ ਦੀਆਂ, ਆਹ ਦੇਖੋ ਇੱਧਰ ਭਾਂਡੇ ਪਏ, ਉਹ ਸਿਲਵਰ ਦੇ, ਸਿਲਵਰ ਤਾਂ ਹੁਣ ਲੈਣੋਂ ਹਟ ਗਏ ਲੋਕ, ਪਤਾ ਨਹੀਂ ਕਿਉਂ ਇੰਨਾ ਰੱਖਿਆ। ਉਹ ਭੰਡਾਰ ਦੇਸੀ ਹੱਟੀ ਚੌਧਰੀ, ਆਹ ਲਓ ਬਾਲਾ ਜੀ ਸੀਡ ਸਟੋਰ, ਉਹ ਸਾਹਮਣੇ ਬਰਤਨਾਂ ਦੀ ਦੁਕਾਨ, ਆਹ ਦੇਖੋ ਦਵਾਈਆਂ ਦੀ। ਆਹ ਦੇਖੋ ਪੂਰੇ ਸ਼ੈੱਡ ਸੁੱਡ ਪਾਏ ਹੋਏ ਨੇ ਮੰਡੀ 'ਚ। ਆਹ ਦੇਖੋ ਇੱਥੇ ਦਾਣੇ ਦੂਣੇ ਉਤਰਦੇ ਹੋਣੇ ਆ, ਜਿਵੇਂ ਉਹ ਚੌਲ ਸਾਣੀ ਜਾਂਦੇ ਨੇ। ਆਹ ਲਓ, ਆਹ ਲਓ ਪਿਆਰਿਓ, ਜਿਵੇਂ ਆਪਣੇ ਉੱਥੇ ਛੋਟੇ ਹਾਥੀ ਨੇ ਨਾ, ਛੋਟੇ ਹਾਥੀ ਹੋ ਗਏ, ਟਾਟਾ ਵਾਲੇ ਹੋ ਗਏ। ਆਹ ਲਓ ਇੱਧਰ ਹਲੇ ਵੀ ਆਹ ਚੱਲਦੇ ਨੇ, ਆਹ ਵਾਲੇ ਇੰਜਣ ਵਾਲੇ, ਇਹਦੇ 'ਚ ਹੀ ਸਮਾਨ ਲੋਡ ਹੁੰਦਾ। ਦੇਖੋ ਆਪਣੇ ਤਾਂ ਹੈ ਹੀ ਨਹੀਂ ਉੱਧਰ ਇਹੋ ਜਿਹਾ ਕੁਛ, ਛੋਟੇ ਹਾਥੀ ਵੀ ਰਹਿ ਗਏ। ਇੱਥੇ ਝੋਨਾ ਵੀ ਉਤਰਦਾ।
ਐ ਝੋਨਾ ਹੀ ਝੋਨਾ, ਨਰਮਾ ਇਹ ਨਹੀਂ, ਝੋਨੇ ਨਰਮੇ ਦੀ ਮੰਡੀ ਹੈ।
ਅੱਜ ਨਾ ਬਾਈ ਆਪਾਂ ਨੂੰ ਮਾਰਕੀਟ ਘੁਮਾਈ ਜਾਂਦਾ ਤੇ ਬਾਈ ਦੀ ਰਿਸ਼ਤੇਦਾਰ ਰਿਸ਼ਤੇਦਾਰੀ ਕਹਿੰਦਾ ਯਾਰ ਦੋਸਤ 'ਚ ਵਿਆਹ ਗਾ, ਸਮਾਨ ਸਮੂਨ ਲੈਂਦਾ ਫਿਰਦਾ ਗਾ ਤੇ ਆਪਾਂ ਵੀ ਨਾਲ ਘੁੰਮੀ ਜਾਂਦੇ ਆਂਗੇ। ਚੱਲ ਵਧੀਆ ਰੈਸਟ ਹੋ ਗਈ, ਨਾਲੇ ਗੱਲਾਂ ਬਾਤਾਂ ਮੁੱਕਦੀਆਂ ਹੀ ਨਹੀਂ ਆਏ ਆ। ਘੁੰਮਣ ਵਾਲੇ ਬੰਦਿਆਂ ਦੀਆਂ ਗੱਲਾਂ ਬਾਤਾਂ ਨਹੀਂ ਮੁੱਕਦੀਆਂ ਹੁੰਦੀਆਂ, ਗੱਲਾਂ ਬਾਤਾਂ ਚੱਲੀ ਜਾਂਦੀਆਂ। ਚਲੋ ਨਾਲੇ ਦੇਖਦੇ ਆ ਬਾਜ਼ਾਰ, ਹਰ ਏਰੀਏ 'ਚ ਚੀਜ਼ ਬਦਲ ਜਾਂਦੀ ਆ।
ਰਿਲੈਕਸ। ਥੋੜੇ ਪੈਰ ਖੋਲ ਕੇ ਸਾਈਡ ਨੂੰ ਝੁਕਾਂਗੇ। ਰਿਲੈਕਸ, ਰਿਲੈਕਸ ਕਰੋ, ਰਿਲੈਕਸ, ਰਿਲੈਕਸ। ਪੰਜਾਂ ਦੇ ਉੱਪਰ ਹੱਥ ਉੱਪਰ ਕਰਕੇ ਇੱਕ ਰਾਉਂਡ ਦਾ ਚੱਕਰ ਲਾਉਣਾ। ਬਿਲਕੁਲ ਪੰਜਾਂ ਦੇ ਉੱਪਰ ਜਾਣਾ ਹੈ, ਅੱਡੀ ਨਹੀਂ ਲਾਉਣੀ ਬਿਲਕੁਲ ਕਿਸੇ ਨੇ। ਪਹਿਲਾਂ ਕੁੜੀਆਂ, ਬਾਅਦ ਦੇ ਵਿੱਚ ਮੁੰਡੇ।
ਹਾਂ, ਬਾਥਰੂਮ ਜਾ।
ਚਲੋ ਹੋਰ ਨਹੀਂ ਤਾਂ ਜਵਾਕ ਵਧੀਆ ਪਾਸੇ ਲੱਗੇ ਹੋਏ ਨੇ। ਛੋਟੇ ਛੋਟੇ ਜਵਾਕਾਂ ਦੀ ਕਮਾਲ ਦੀ ਗੱਲ ਆ ਨਾ, ਦੇਖ ਲਓ।
ਤੇ ਹੁਣ ਇਹ ਤੇ ਘੱਟੋ ਘੱਟ ਤੀਹ ਚੱਕਰ ਲਾਊਗੇ।
ਹਾਂ, ਇਹ ਬਾਬਾ ਕਿੰਨਾ ਕੁ ਚਿਰ ਹੋ ਗਿਆ ਇਹ ਤੁਹਾਨੂੰ ਟ੍ਰੇਨਿੰਗ ਦਿੰਦਿਆਂ ਨੂੰ?
ਤਿੰਨ ਮਹੀਨੇ ਹੋ ਗਏ ਜੀ, ਤਿੰਨ ਮਹੀਨੇ।
ਤਿੰਨ ਮਹੀਨੇ? ਤਿੰਨ ਮਹੀਨੇ ਹੋ ਗਏ।
ਹੁਣ ਤਾਂ ਚਾਰ ਤੋਂ ਪੰਜ ਕਿਲੋਮੀਟਰ ਭੱਜ ਲੈਂਦੇ ਆ ਬੱਚੇ, ਕੋਈ ਦਿੱਕਤ ਨਹੀਂ ਇਹਨਾਂ ਨੂੰ।
ਹੂੰ,
ਚਾਲੀ ਮਿੰਟ ਰਨਿੰਗ ਕਰਦੇ ਆ ਆਪਾਂ
ਚਾਲੀ ਮਿੰਟ।
ਚਾਲੀ ਮਿੰਟ। ਇਹ ਤਾਂ ਦਸ ਮਿੰਟਾਂ ਤੋਂ ਚਲਾਏ ਆ, ਦਸ ਮਿੰਟਾਂ ਤੋਂ ਸ਼ੁਰੂ ਕਰਕੇ ਪੰਦਰਾਂ ਦਸ, ਹਫ਼ਤੇ ਬਾਅਦ ਪੰਜ ਮਿੰਟ ਵਧਾ ਦਿੰਦਾ ਸੀਗਾ ਤੇ ਚਾਲੀ ਤੇ ਹੁਣ ਲਿਆ ਕੇ ਰੋਕ ਲਿਆ।
ਹੂੰ,
ਹੁਣ ਦਿਨ ਛੋਟੇ ਹੋ ਗਏ, ਇਸ ਤੋਂ ਬਾਅਦ ਇਹਨੂੰ ਮਤਲਬ ਮੰਨ ਲਾ ਵੀ ਹਫ਼ਤੇ 'ਚ ਵਧਾ ਕੇ ਕਦੇ ਕਦੇ ਇਹਨੂੰ ਦੋ ਘੰਟੇ ਤੇ ਲੈ ਕੇ ਜਾਣਾ ਇਹਨਾਂ ਨੂੰ, ਦੋ ਘੰਟਿਆਂ ਤੇ ਲੈ ਕੇ ਜਾਣਾ ਵੀ ਮਹੀਨੇ 'ਚੋਂ ਇਹਨਾਂ ਨੂੰ ਮੈਰਾਥਨ ਵਾਸਤੇ ਤਿਆਰ ਕਰਨਾ।
ਦੋ ਘੰਟਿਆਂ ਦੇ। ਹੂੰ,
ਜੇ ਸਾਲ ਦੇ ਵਿੱਚ ਇਹ ਘੱਟੋ ਘੱਟ ਚਾਲੀ ਬਿਆਲੀ ਕਿਲੋਮੀਟਰ ਤੱਕ ਲੈ ਜਾਣੇ ਇਹਨਾਂ ਨੂੰ।
ਸਾਲ ਦੇ ਵਿੱਚ।
ਸਾਲ ਦੇ ਵਿੱਚ ਇਹਨਾਂ ਨੂੰ ਚਾਲੀ ਕਿਲੋਮੀਟਰ ਭੱਜਣ ਲਾ ਦੇਣਾ, ਜਿਹੜਾ ਮੈਰਾਥਨ ਹੁੰਦਾ ਹੈਗਾ ਬਿਆਲੀ ਪੁਆਇੰਟ ਪੰਜ ਦੇ ਉੱਤੇ ਜਾਂਦਾ, ਬਿਆਲੀ ਕਿਲੋਮੀਟਰ ਮੈਰਾਥਨ ਹੁੰਦਾ, ਵੀ ਸਾਲ ਦੀ ਤਿਆਰੀ ਲੱਗੂਗੀ।
ਮੇਰਾ ਆਹ ਲਓ ਪਿਆਰਿਓ, ਦਸ ਮਿੰਟ ਹੋ ਗਏ ਦੇਖੋ ਬੱਚਿਆਂ ਨੂੰ ਭੱਜਦਿਆਂ ਨੂੰ। ਆਹ ਛੋਟੀਆਂ ਛੋਟੀਆਂ ਗੁੱਡੀਆਂ ਦੇਖੋ, ਆਹ ਲਓ, ਕੋਈ ਜਵਾਕ ਨਹੀਂ ਰੁਕਿਆ। ਕੋਈ ਚਾਰ ਸਾਲ, ਕੋਈ ਪੰਜ ਸਾਲ, ਕੋਈ ਛੇ ਸਾਲ, ਇਦਾਂ ਹੀ ਆ ਨਾ ਬਾਬਾ?
ਹਾਂ, ਇੱਦਾਂ ਹੀ ਹੈ।
ਆਹ ਦੇਖ ਲਓ, ਦਸ ਦਸ ਬਾਰਾਂ ਮਿੰਟ ਹੋ ਗਏ, ਇਦਾਂ ਹੀ ਚੱਕਰ ਲਾਈ ਜਾਂਦੇ ਨੇ, ਕੋਈ ਵੀ ਨਹੀਂ ਰੁਕਿਆ, ਕੋਈ ਵੀ। ਛੋਟੇ ਛੋਟੇ ਜਵਾਕ ਦੇਖੋ, ਆਪਣੇ ਸ਼ਹਿਰਾਂ ਵਾਲੇ ਕਿੱਥੇ ਭੱਜ ਲੈਣਗੇ ਇੰਨਾ। ਆਹ ਲਓ ਬਾਬਾ ਜੀ, ਫੋਨ ਦਿਖਾ ਦਾਂ ਮੈਂ ਮਾੜਾ ਜਿਹਾ। ਕਿੰਨੇ ਮਿੰਟ ਹੋ ਗਏ? ਆਹ ਲਓ, ਬਾਰਾਂ ਮਿੰਟ ਹੋ ਗਏ ਤਕਰੀਬਨ, ਪੌਣੇ ਤੇਰਾਂ ਮਿੰਟ। ਹਲੇ ਵੀ ਆ ਗੁੱਡੀਆਂ ਦੇਖੋ, ਆਹ ਦੇਖੋ ਛੋਟਾ ਜਵਾਕ ਇੱਕ ਵਾਰ ਵੀ ਨਹੀਂ ਰੁਕਿਆ ਇਹ, ਮਾੜਾ ਜਿਹਾ ਵੀ ਕਿਤੇ ਰੁਕ ਗਿਆ ਹੋਵੇ।
ਇਹ ਚਾਲੀ ਮਿੰਟ ਤੱਕ ਹੀ ਚੱਲਣਗੇ ਇਹ, ਚਾਲੀ ਮਿੰਟ ਤੱਕ।
ਅੱਛਾ ਜੀ, ਚਾਲੀ ਮਿੰਟ ਤੱਕ, ਕਮਾਲ ਦੀ ਗੱਲ ਆ ਜੀ।
ਹਾਂਜੀ, ਚਾਲੀ ਮਿੰਟ ਦੇ ਵਿੱਚ ਇਹ ਤਕਰੀਬਨ ਸਾਢੇ ਚਾਰ ਤੋਂ ਲੈ ਕੇ, ਛੋਟੇ ਤੋਂ ਛੋਟਾ ਬੱਚਾ ਚਾਰ ਕਿਲੋਮੀਟਰ ਤੈਅ ਕਰ ਦੂਗਾ ਤੇ ਬੱਚੇ ਸੱਤ ਤੋਂ ਲੈ ਕੇ ਨੌਂ ਕਿਲੋਮੀਟਰ ਤੱਕ ਵੀ ਵਗ ਜਾਣਗੇ ਇਹਦੇ 'ਚ।
ਠੀਕ ਹੈ ਜੀ, ਸੱਤ ਤੋਂ ਨੌ।
ਹਾਂ, ਉਹ ਟਰੈਕ ਦਾ ਹਿਸਾਬ ਹੈ ਜਿਹੜਾ, ਮਤਲਬ ਮੰਨ ਲਓ ਕੋਈ ਜਿਹੜਾ ਡੇਢ ਸੌ ਮੀਟਰ ਦਾ ਟਰੈਕ ਹੈ ਤੇ ਇਹਦੇ 'ਚ ਮਤਲਬ ਸੱਠ ਚੱਕਰ ਲਾਊ ਕੋਈ, ਪੰਜਾਹ ਚਾਲੀ ਤੋਂ ਘੱਟ ਤਾਂ ਕੋਈ ਰਹਿੰਦਾ ਹੀ ਨਹੀਂਗਾ।
ਹੂੰ, ਰਹਿੰਦਾ ਹੀ ਨਹੀਂ।
ਜਿਹੜੇ ਛੋਟੇ ਬੱਚੇ ਇਹ ਵੀ ਤੇ ਮਤਲਬ ਚਾਰ ਚਾਰ ਕਿਲੋਮੀਟਰ ਦੇ ਕਰੀਬ ਸਫ਼ਰ ਤੈਅ ਕਰ ਲੈਣਗੇ।
ਆਹ ਲਓ ਪਿਆਰਿਓ, ਵੀਹ ਮਿੰਟ ਹੋ ਗਏ ਹੁਣ ਇਹਨਾਂ ਨੂੰ ਭੱਜਦਿਆਂ ਨੂੰ। ਦੇਖੋ ਕਿੰਨੇ ਛੋਟੇ ਛੋਟੀਆਂ, ਆਹ ਦੇਖੋ ਕਿੰਨੀ ਛੋਟੀਆਂ ਗੁੱਡੀਆਂ ਨੇ, ਪੂਰੇ ਵੀਹ ਮਿੰਟ ਰੈਗੂਲਰ ਲਗਾਤਾਰ। ਆਹ ਦੇਖੋ ਕਿੰਨੇ ਛੋਟੇ ਬੱਚੇ, ਆਹ ਲਓ, ਇਹਨਾਂ ਨੂੰ ਵੀ ਪੂਰੇ ਵੀਹ ਮਿੰਟ ਹੋ ਗਏ।
ਆਹ ਬਾਬਾ ਜੀ ਇਹਨਾਂ ਨੂੰ ਟ੍ਰੇਨਿੰਗ ਕਰਾਉਂਦੇ, ਜਗਤਾਰ ਬਾਈ, ਜਿਹਨਾਂ ਕੋਲ ਮੈਂ ਰੁਕਿਆ ਹੋਇਆ ਅੱਜ। ਤਿੰਨ ਮਹੀਨੇ ਹੋ ਗਏ ਇਹਨਾਂ ਨੂੰ ਟ੍ਰੇਨਿੰਗ ਕਰਾਉਂਦਿਆਂ ਨੂੰ ਬੱਚਿਆਂ ਨੂੰ। ਚਾਰ ਸਾਲ ਤੋਂ ਸਟਾਰਟ ਆ ਬੱਚੇ। ਆਹ ਦੇਖੋ ਛੋਟੀ ਜਿਹੀ ਗੁੱਡੀ ਆਉਂਦੀ। ਆਹ ਲਓ ਪਿਆਰਿਓ, ਪੂਰੇ ਚਾਲੀ ਮਿੰਟ, ਪੂਰੇ ਚਾਲੀ ਮਿੰਟ ਹੋ ਗਏ। ਆਹ ਲਓ, ਮਜਾਲ ਆ ਕੋਈ ਜਵਾਕ ਰੁਕ ਗਿਆ ਹੋਵੇ ਮਾੜਾ ਮੋਟਾ। ਉਹ ਦੇਖ ਛੋਟੀਆਂ ਗੁੱਡੀਆਂ, ਮਾੜਾ ਮੋਟਾ ਸਲੋ ਜ਼ਰੂਰ ਹੁੰਦੀਆਂ ਸੀ, ਪਰ ਮਤਲਬ ਨਹੀਂ ਰੁਕ ਗਈਆਂ। ਕਮਾਲ ਦੀ ਗੱਲ ਆ। ਆਹ ਲਓ, ਕਿੱਡੀਆਂ ਛੋਟੀਆਂ ਛੋਟੀਆਂ ਗੁੱਡੀਆਂ, ਚਾਲੀ ਮਿੰਟ ਪੂਰੇ ਕਰ ਲਏ। ਆਹ ਬਾਬਾ ਛੋਲੇ ਦੇ ਰਿਹਾ ਇਹਨਾਂ ਨੂੰ, ਬਾਬਾ ਛੋਲੇ ਵੰਡ ਰਿਹਾ ਹੁਣ ਬੱਚਿਆਂ ਨੂੰ, ਛੋਲੇ ਭਿਉਂਤੇ ਹੋਏ।